ਕਿਸੇ ਅਣਹੋਣੀ ਦੇ ਕਾਰਨ ਪਰਿਵਾਰ ਦੇ ਵਿੱਚ ਕਿਸੇ ਦੀ ਮੌਤ ਹੋ ਜਾਂਦੀ ਹੈ ਤਾਂ ਇੰਜ ਲੱਗਦਾ ਹੈ ਕਿ ਜ਼ਿੰਦਗੀ ਜਿਵੇਂ ਰੁਕ ਗਈ ਹੋਵੇ। ਗੁਰਦਾਸਪੁਰ ਦੀ ਸੁਨੀਤਾ ਨਾਲ ਵੀ ਕੁਝ ਅਜਿਹਾ ਹੀ ਹੋਇਆ ਹੈ, ਜਦੋਂ ਕਰੀਬ 6 ਮਹੀਨੇ ਪਹਿਲਾਂ ਉਸਦੇ ਪਤੀ ਦੀ ਇੱਕ ਸੜਕ ਦੁਰਘਟਨਾ ਦੇ ਦੌਰਾਨ ਮੌਤ ਹੋ ਗਈ। ਸੁਨੀਤਾ ਦੀ ਜ਼ਿੰਦਗੀ ਵੀ ਰੁਕ ਗਈ ਸੀ, ਪਰ 2 ਮਹੀਨੇ ਬਾਅਦ ਹੀ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ ਉਸਨੇ ਆਪਣੇ ਆਪ ਨੂੰ ਸੰਭਾਲ ਲਿਆ ਤੇ ਘਰੋਂ ਬਾਹਰ ਨਿਕਲਣ ਦਾ ਫੈਸਲਾ ਕੀਤਾ। ਸੁਨੀਤਾ ਦੇ ਪਤੀ ਗੁਰਸਿੱਖ ਸੀ ਤੇ ਸੁਨੀਤਾ ਆਪ ਵੀ ਗੁਰਸਿੱਖ ਹੈ ਤੇ ਉਸਦੇ ਬੱਚੇ ਦੋਨੋਂ ਵੀ ਗੁਰਸਿੱਖ ਹਨ। ਉਸਦੇ ਪਤੀ ਪਹਿਲਾਂ ਗਊਆਂ ਦਾ ਵਪਾਰ ਕਰਦੇ ਸਨ, ਪਰ ਦਿਲ ਸੰਬੰਧੀ ਬਿਮਾਰੀ ਹੋਣ ਦੇ ਕਾਰਨ ਉਹਨਾਂ ਦੇ ਸਟੰਟ ਪਿਆ ਤੇ ਉਹਨਾਂ ਨੇ ਈ ਰਿਕਸ਼ਾ ਚਲਾਉਣਾ ਸ਼ੁਰੂ ਕਰ ਦਿੱਤਾ। ਉਹਨਾਂ ਦੀ ਮੌਤ ਤੋਂ 2 ਮਹੀਨੇ ਬਾਅਦ ਸੁਨੀਤਾ ਨੇ ਵੀ ਆਪਣੇ ਪਤੀ ਦਾ ਈ ਰਿਕਸ਼ਾ ਚਲਾਉਣ ਦਾ ਫੈਸਲਾ ਕਰ ਲਿਆ, ਤਾਂ ਜੋ ਬੱਚਿਆਂ ਨੂੰ ਕੋਈ ਕਮੀ ਨਾ ਰਹੇ। ਪਰ ਮਿਹਨਤ ਕਰਨ ਦੇ ਬਾਵਜੂਦ ਉਹ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਲਈ ਵਧੀਆ ਸਾਧਨ ਨਹੀਂ ਜੁਟਾ ਪਾ ਰਹੀ ਹੈ। ਗੁਰਸਿੱਖ ਹੋਣ ਦੇ ਨਾਤੇ ਉਸ ਨੂੰ ਉਮੀਦ ਹੈ ਕਿ ਵਾਹਿਗੁਰੂ ਦੀ ਕੁਝ ਐਸੀ ਮਿਹਰ ਹੋਵੇਗੀ ਕਿ ਉਸਦੇ ਦੋਵੇਂ ਬੱਚਿਆਂ ਨੂੰ ਚੰਗੀ ਜ਼ਿੰਦਗੀ ਜਿਉਣ ਲਾਇਕ ਕੰਮ ਜਾਂ ਉਸ ਨੂੰ ਨੌਕਰੀ ਮਿਲ ਜਾਵੇਗੀ। ਗੁਰਦਾਸਪੁਰ ਤੋਂ Punjab TV Prime ਦੇ ਲਈ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸੁਨੀਤਾ, ਮੇਰਾ ਪਿੰਡ ਔਜਲਾ। ਸਰਦਾਰ ਰਸ਼ਪਾਲ ਸਿੰਘ ਜੀ ਮੇਰੇ ਸਰਦਾਰ, ਜਿਨ੍ਹਾਂ ਨੂੰ ਐਕਸਪਾਇਰ ਹੋਏ ਖਾਲੀ 4-5 ਮਹੀਨੇ ਹੋਏ ਆ। ਉਹਨਾਂ ਦਾ ਕੰਮ ਸੀ, ਪਹਿਲੇ ਪਸ਼ੂ ਰੱਖੇ ਹੋਏ ਸੀ ਅਸੀਂ, ਉਹਨਾਂ ਦਾ ਦੁੱਧ ਵੇਚਣਾ, ਚਾਹੇ ਉਹਨਾਂ ਨੇ ਬਾਹਰ ਅੰਦਰ ਦਾ ਕਰ ਲੈਣਾ। 2 ਕੁ 3 ਸਾਲ ਪਹਿਲੇ ਉਹਨਾਂ ਦੇ ਹਾਰਟ ਦੀ ਪ੍ਰੋਬਲਮ ਆਉਣ ਕਰਕੇ ਸਟੈਂਟ ਪਿਆ। ਫਿਰ ਉਹਨਾਂ ਨੇ ਪਸ਼ੂ ਵਗੈਰਾ ਦਾ ਕੰਮ ਛੱਡ ਦਿੱਤਾ ਸੀ, ਫਿਰ ਈ ਰਿਕਸ਼ਾ ਲਗਾ ਲਿਆ ਸੀ ਕਿ ਚਲੋ ਕੋਈ ਵੇਟ ਨਾ ਚੁੱਕਣਾ ਪਵੇ। ਜਦੋਂ ਇਹ ਚਲਾਉਣਾ ਸ਼ੁਰੂ ਕੀਤਾ, ਇਹ ਸਾਲ ਡੇਢ ਸਾਲ ਹੀ ਹੋਇਆ, ਉਸ ਤੋਂ ਬਾਅਦ ਉਹਨਾਂ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਦੇ ਕਾਰਨ ਉਹਨਾਂ ਦੀ 20-22 ਦਿਨ ਬਾਅਦ ਡੈਥ ਹੋ ਗਈ। ਮੇਰੇ ਬੇਟਾ ਇੱਕ ਬੇਟੀ ਹੈ ਔਰ ਮੈਂ ਸੋਚਿਆ ਕਿ ਕਿਸੇ ਦੇ ਕੰਮ ਕਰਨ ਨਾਲੋਂ ਖੁਦ ਦਾ ਕੰਮ ਕੀਤਾ ਜਾਵੇ ਔਰ ਆਪਣੀ ਸਰਦਾਰੀ ਕਾਇਮ ਰੱਖੀ ਜਾਵੇ। ਇਸ ਕਰਕੇ ਮੈਂ ਈ ਰਿਕਸ਼ੇ ਨੂੰ ਪ੍ਰਾਇਓਰਟੀ ਦਿੱਤੀ ਹੈ। ਮੇਰਾ ਸਾਰਾ ਪਰਿਵਾਰ ਅੰਮ੍ਰਿਤਧਾਰੀ ਹੈ। ਜਦੋਂ ਹਾਰਟ ਦੀ ਵੀ ਦਿੱਕਤ ਆਈ, ਉਦੋਂ ਵੀ ਮੈਨੂੰ ਬਾਹਰੋਂ ਸੰਸਥਾ ਅੰਮ੍ਰਿਤਸਰ ਤੋਂ ਹੈ, ਉਹਨਾਂ ਨੇ ਮੇਰੀ ਹੈਲਪ ਕੀਤੀ ਸੀਗੀ ਔਰ ਮੇਰੀ ਫੈਮਿਲੀ ਨੇ ਵੀ ਮੈਨੂੰ ਸਪੋਰਟ ਕੀਤੀ ਸੀ। ਅਗਰ ਹੁਣ ਵੀ ਜ਼ਰੂਰਤ ਪਈ ਤੇ ਮੇਰੀ ਫੈਮਿਲੀ ਨੇ ਵੀ ਸਪੋਰਟ ਕੀਤੀ ਔਰ ਜਿਨ੍ਹਾਂ ਕੋਲੋਂ ਐਕਸੀਡੈਂਟ ਹੋਇਆ ਸੀ, ਉਹਨਾਂ ਨੇ ਹੀ ਇਲਾਜ ਕਰਵਾਇਆ ਸੀ। ਮੈਨੂੰ ਈ ਰਿਕਸ਼ਾ ਚਲਾਉਂਦਿਆਂ 3-4 ਮਹੀਨੇ ਹੋ ਚੱਲੇ ਆ ਡੈਥ ਤੋਂ ਬਾਅਦ। ਤੁਹਾਨੂੰ ਪਤਾ ਇੱਕ ਲੇਡੀਜ਼ ਵਾਸਤੇ ਬੜਾ ਸਟਰਗਲ ਹੈ, ਬਟ ਮੇਰੇ ਗੁਰੂ ਸਾਹਿਬ ਮੇਰੇ ਨਾਲ ਨੇ। ਮੈਨੂੰ ਉਹਨਾਂ ਦਾ ਬੜਾ ਹੌਸਲਾ ਬਾਣੀ ਔਰ ਬਾਣੇ ਨਾਲ। ਮੈਨੂੰ ਗੁਰੂ ਸਾਹਿਬ ਦੇ ਭਰੋਸਾ ਹੋਣ ਕਰਕੇ ਇਹ ਸਟੈਪ ਚੁੱਕਿਆ ਹੋਇਆ ਮੈਂ। ਮੈਂ ਤੇ ਇਹ ਬੋਲਾਂਗੀ, ਅਗਰ ਆਪਣੇ ਗੁਰੂ ਪਾਤਸ਼ਾਹ ਉੱਤੇ ਭਰੋਸਾ ਹੈ, ਸਾਡੇ ਸੰਤ ਢੱਡਰੀਆਂ ਵਾਲੇ ਆ ਜਿਹੜੇ, ਉਹ ਬਹੁਤ ਸਪੋਰਟ ਕਰਦੇ ਆ। ਕਹਿੰਦੇ ਆਪਣੀ ਹਿੰਮਤ ਨਹੀਂ ਛੱਡਣੀ, ਸਟਰੋਂਗ ਹੋਵੋ। ਹਰ ਲੇਡੀਜ਼ ਯੰਗ ਬਣ ਕੇ, ਸਟਰੋਂਗ ਬਣ ਕੇ ਇਹ ਕੰਮ ਕਰ ਸਕਦੀ ਹੈ। ਜਿਹੜੇ ਕਿਸੇ ਦੇ ਅੱਗੇ ਤਲੀ ਨਾ ਅਡਾਓ, ਖੁਦ ਮਿਹਨਤ ਕਰੋ। ਤੇ ਮੈਂ ਉਹਨਾਂ ਦੀ ਸੋਚ ਤੇ ਹੀ ਇਹ ਪਹਿਰਾ ਦਿੰਦੀ ਪਈ।